ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਬਾਕੀ ਐਨ ਏਜੰਸੀ ਦਾ ਜੈਨੂਨ ਆਪਾਂ ਯੂਜ਼ ਕੀਤਾਗਾ, ਚੱਲਦਾਗਾ। ਤੇ ਜਿਹੜੇ ਆ ਰਿਮ ਆਗੇ, ਇਹ ਆਪਾਂ ਸੋਨਾਲੀਕਾ ਟਰੈਕਟਰ ਤੇ ਪਾਵਾਂਗੇ। ਬਾਕੀ ਸਾਰੇ ਸਟਿੱਕਰ ਆਪਣੇ ਲੱਗ ਚੁੱਕੇ ਆ। ਸੋ ਆਪਣੇ ਆਹ ਸਟਿੱਕਰ ਆਪਣੇ ਵਾਲਾ ਰਹਿ ਗਿਆ ਲਾਉਣ ਵਾਲਾ, GNT BARGARI ਵਾਲਾ, ਉਹ ਬਣਵਾਈ ਜਾਂਦੇ ਆਪਾਂ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਆਓ ਸੱਜਣੋ, ਸ਼ੁਰੂਆਤ ਕਰਦੇ ਆ ਇੱਕ ਹੋਰ ਨਵੇਂ ਵਲੌਗ ਦੇ। ਚਲੋ ਕਰਦੇ ਹਾਂ ਵਲੌਗ ਦੀ ਸਟਾਰਟਿੰਗ। ਬਾਕੀ ਵਲੌਗ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਕਿਉਂਕਿ ਤਾਂ ਹੀ ਤੁਹਾਨੂੰ ਵੇਖਣ ਨੂੰ ਕੁਝ ਉਹਦੇ ਵਿੱਚ ਮਿਲੂਗਾ। ਬਾਕੀ ਕੱਲ ਆਪਾਂ ਇਸ ਟਰੈਕਟਰ ਦੀ ਲਿਫਟ ਵਗੈਰਾ ਆਪਾਂ ਕੱਸਤੀ ਤੇ ਅੱਜ ਆਪਾਂ ਇਹਦੇ ਡਿਸਟ੍ਰੀਬਿਊਟਰ ਦੀ ਕਰਦੇ ਹਾਂ ਫਿਟਿੰਗ। ਬਾਕੀ ਤੁਹਾਨੂੰ ਇਧਰ ਫਿਟਿੰਗ ਵਿਖਾਉਂਦੇ ਆ। ਆਹ ਫਿਟਿੰਗ ਦੇਖ ਸਕਦੇ ਹੋ। ਬਾਕੀ ਫਿਟਿੰਗ ਦੇਖ ਸਕਦੇ ਹੋ, ਕਿੱਦਾਂ ਲੱਗੀ ਤੁਹਾਨੂੰ ਫਿਟਿੰਗ। ਬਾਕੀ ਐਨ ਏਜੰਸੀ ਦਾ ਜੈਨੂਨ ਆਪਾਂ ਯੂਜ਼ ਕੀਤਾਗਾ। ਦੇਖੋ ਕੰਪਨੀ ਦਾ ਇਹ, ਕਿਉਂਕਿ ਏਜੰਸੀ ਦੀ ਪੈਕਿੰਗ ਚੋਂ ਲਿਆ ਆਪਾਂ ਇਹਨੂੰ। ਇਧਰ ਲਿੰਕਾਂ ਵਗੈਰਾ ਆਪਾਂ ਨਵੀਆਂ ਪਾਤੀਆਂ, ਸਟੈਪਲੇਜਰ ਵਗੈਰਾ, ਕਿਉਂਕਿ ਆਹ ਲਿੰਕ ਇਹਨਾਂ ਦੀ ਪਹਿਲੇ ਸਹੀ ਸੀਗੀ, ਪੁਰਾਣੀ ਆ। ਬਾਕੀ ਆਪਾਂ ਆਹ ਨਵੀਂ ਪਾਈ ਲਿੰਕ ਇਕੱਲੀ। ਆਹ ਮੋਟੀ ਆਰਮ ਵਾਲਾ ਟਾਪਾ ਆ ਗਿਆ ਆਪਣਾ। ਇੱਧਰ ਤੁਸੀਂ ਦੇਖ ਸਕਦੇ ਹੋ ਸਟੈਪਲੇਜਰ ਵੀ ਆਪਣਾ ਨਵੇਂ ਮਾਡਲ ਵਾਲੇ ਪਾਤੇ। ਜੋ ਅੱਜ ਇਸ ਵਲੌਗ ਦੇ ਵਿੱਚ ਤੁਹਾਨੂੰ ਇੱਕ ਨਾਟਕਰਨ ਦੇ ਕਲੱਚ ਦੀ ਵੀ ਫਿਟਿੰਗ ਦਿਖਾਵਾਂਗੇ ਸਾਰੀ, ਕਿੱਦਾਂ ਕਿੱਦਾਂ ਆਪਾਂ ਇਹਦੀ ਸੈਟਿੰਗ ਕਰਦੇ ਹਾਂ, ਕੀ ਕੀ ਸੈਟਿੰਗ ਕਰਦੇ ਹਾਂ ਨਾਟਕਰਨ ਦੇ ਕਲੱਚ ਦੀ, ਉਹ ਵੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਬਾਕੀ ਅੱਜ ਸਭ ਤੋਂ ਪਹਿਲਾਂ ਆਪਣਾ ਚੱਲ ਰਿਹਾ ਹੈਗਾ, ਟਰੇਆਂ ਵਗੈਰਾ ਆਪਾਂ ਸਾਫ਼ ਕਰ ਰਹੇ ਹਾਂ, ਸਫਾਈ ਦਾ ਕੰਮ ਚੱਲ ਰਿਹਾ ਹੈਗਾ। ਆ ਦੇਖੋ, ਕਿਉਂਕਿ ਜੋ ਵਰਕ ਕਰਨ ਲਈ ਸਾਨੂੰ ਆਪਣੇ ਸੰਦ ਪੈੜੇ ਵੀ ਸਾਫ਼ ਚਾਹੀਦੇ ਆ। ਆ ਦੇਖੋ, ਸਾਰੀ ਸਫਾਈ ਕਰਕੇ ਟਰੇਆਂ ਵਗੈਰਾ ਦੀ ਤੇ ਚੈਂਤੀਆਂ। ਤੇ ਨਵਾਂ ਕੰਮ ਸ਼ੁਰੂ ਕਰਨ ਲਈ ਆਪਾਂ ਨੂੰ ਜਿੱਦਾਂ ਡਾਕਟਰ ਨੇ ਆਪਣੇ ਸੰਦ ਪੈੜੇ ਪਹਿਲਾਂ ਸਾਫ਼ ਕਰਦੇ ਸਾਰਾ ਕੰਮ ਕਰਨ ਤੋਂ ਪਹਿਲਾਂ, ਉਸੇ ਤਰ੍ਹਾਂ ਅਸੀਂ ਵੀ ਆਪਣਾ ਸਾਰਾ ਇਸੇ ਤਰ੍ਹਾਂ ਹੀ ਵਰਕ ਕਰਦੇ ਹਾਂ। ਚਲੋ ਸੱਜਣੋ, ਬਾਕੀ ਬਣੇ ਰਹੋ ਵੀਡੀਓ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ ਕੀ ਆਪਾਂ ਵਰਕ ਕਰਦੇ ਹਾਂ। ਬਾਕੀ ਇੱਧਰ ਫੋਰਡ ਦਾ ਸਮਾਨ ਪਿਆ ਆਪਣਾ ਖਿਲ ਰਿਹਾ ਵਾ, ਜੋ ਜਸਵਿੰਦਰ ਬਾਈ ਦਾ ਕਰ ਰਹੇ ਹਾਂ ਤਿਆਰ ਆਪਾਂ ਬਹਿਬਲ ਕਲਾਂ ਤੋਂ। ਆ ਦੇਖੋ, ਕਰਾਊਨ ਵੀਲ ਸਾਰਾ ਕੁਝ ਆਪਣਾ ਖੁੱਲ ਰਿਹਾ ਪਿਆਗਾ, ਕਿਉਂਕਿ ਇਹ ਸਾਰਾ ਅਸੀਂ ਇਦਾਂ ਪਾਰਟਸ ਖੋਲ ਕੇ ਦੁਬਾਰਾ ਫਿਟਿੰਗ ਕਰਾਂਗੇ, ਫੇਰ ਹੀ ਤੁਹਾਡੇ ਟਰੈਕਟਰ ਦੀ ਇੰਨੀ ਵਧੀਆ ਤੇ ਸੋਹਣੀ ਲੁੱਕ ਬਣਦੀ ਹੈ। ਬਾਕੀ ਉਧਰ ਇੱਕ ਜੇ ਆਪਣਾ ਬਲਕੌਰ ਸਿੰਘ, ਸਰਦਾਰ ਬਲਕੌਰ ਸਿੰਘ ਜੀ ਦਾ ਜੋ ਆਪਣਾ ਮੈਸੀ ਟਰੈਕਟਰ ਸੀਗਾ, ਉਹ ਵੀ ਪੇਂਟ ਦਾ ਵਰਕ ਉਹਦਾ ਸਟਾਰਟ ਕਰਤਾ। ਬਾਕੀ ਤੁਹਾਨੂੰ ਉਹਦੇ ਤੇ ਨਿਗਾਹ ਮਰਾਉਂਦੇ ਆਪਾਂ। ਜਿਹੜੀ ਸਾਡੀ ਲੋਕੇਸ਼ਨ ਆਪਣੀ ਆ ਜਾਂਦੀ ਇੱਧਰ ਫਰੀਦਕੋਟ ਬਠਿੰਡਾ ਰੋਡ ਤੇ। ਤੇ ਬਾਕੀ ਆਪਣੀ ਗਲੀ ਤੋਂ ਥੋੜੀ ਜੀ ਪਿੱਛੇ ਹਟਵੀਂ ਆ ਮੋੜ ਤੋਂ। ਤੇ ਬਾਕੀ ਇਧਰਲੀ ਸਾਈਡ ਆਪਣਾ ਆ ਜਾਂਦਾਗਾ ਫਰੀਦਕੋਟ ਸਾਈਡ, ਇਧਰਲੀ ਸਾਈਡ ਆ ਜਾਂਦਾ ਬਠਿੰਡਾ। ਤੇ ਤੁਹਾਨੂੰ ਨਜ਼ਰ ਮਰਾਉਂਦੇ ਆ ਬਾਕੀ ਆਪਣੇ ਦੂਜੇ ਟਰੈਕਟਰ ਤੇ, ਮੈਸੀ ਤੇ।
ਇੱਧਰ ਸਾਰਾ ਪੇਂਟ ਦਾ ਕੰਮ ਆਪਣਾ ਚੱਲਦਾ ਗਾ। ਤੇ ਜਿਹੜੇ ਆ ਰਿਮ ਆ ਗਏ, ਇਹ ਆਪਾਂ ਸੋਨਾਲੀਕਾ ਟਰੈਕਟਰ ਤੇ ਪਾਵਾਂਗੇ 16 ਵਾਲੇ। ਆਹ ਰਿਮ ਆਪਾਂ ਮਲੋਟ ਤੋਂ ਲੈ ਕੇ ਆਏ ਸੀਗੇ। ਐਨ ਇਦਾਂ ਜੋ ਜਸਵਿੰਦਰ ਸਿੰਘ ਜੀ ਦਾ ਤਿਆਰ ਕਰ ਰਿਹਾ ਟਰੈਕਟਰ, ਉਹਦਾ ਪੇਂਟ ਆਪਣਾ ਰਿਮੂਵ ਹੋ ਰਿਹਾ ਹੈਗਾ ਸਾਰਾ। ਵੇਖੋ, ਪੱਲਿਆਂ ਵਗੈਰਾ ਤੋਂ ਪੇਂਟ ਲਾਤਾ ਆਪਾਂ, ਕਿਉਂਕਿ ਸਾਰਾ ਅਸੀਂ ਪੇਂਟ ਉਤਾਰ ਕੇ ਹੀ ਵਰਕ ਕਰਦੇ ਆਂ। ਇੱਧਰ ਆਪਣੇ ਮੈਸੀ ਟਰੈਕਟਰ ਦੇ ਮਡਗਾਰਡ ਆ ਗਏ ਨੇ। ਆਹ ਵੀ ਸੋਨਾਲੀਕਾ ਦੀਆਂ ਪਲੇਟਾਂ ਆ ਗਈਆਂ। ਚਲੋ ਮਿੱਤਰੋ, ਬਾਕੀ ਤੁਹਾਨੂੰ ਇੱਧਰ ਵੀ ਦਿਖਾਉਂਦੇ ਆਪਾਂ ਮੈਸੀ ਟਰੈਕਟਰ ਦਾ ਕੀ ਪ੍ਰੋਸੈਸ ਚੱਲ ਰਿਹਾ ਹੈਗਾ। ਆਹ ਦੇਖੋ, ਮੈਸੀ ਟਰੈਕਟਰ ਦੀ ਐਨ ਸਫਾਈ ਚੱਲ ਰਹੀ ਆ। ਬਾਕੀ ਟਾਚ ਵਗੈਰਾ, ਪੱਟੀ ਵਗੈਰਾ ਆਪਾਂ ਜਿੱਥੇ ਮਾੜੀ ਮੋਟੀ ਲੱਗਣ ਵਾਲੀ ਹੁੰਦੀ ਹੈ ਲਗਾਤੀ। ਤੁਸੀਂ ਸਫਾਈ ਦੇਖੋ, ਪੇਂਟ ਕਰਨ ਤੋਂ ਪਹਿਲਾਂ ਕਿੰਨੀ ਸਫਾਈ ਜ਼ਰੂਰੀ ਹੁੰਦੀ ਹੈ। ਦੇਖੋ, ਐਨ ਤੇਲ ਦਾ ਕੋਈ ਪੂਰਾ ਕੰਮ ਨਹੀਂ ਇਹਦੇ ਵਿੱਚ। ਆਹ ਦੇਖੋ, ਐਨ ਜਮਾ ਪੇਂਟ ਸਾਰਾ ਰਿਮੂਵ ਕਰਕੇ, ਪੇਂਟ ਸਾਰਾ ਰਿਮੂਵ ਕਰਕੇ ਫੇਰ ਆਪਾਂ ਦੁਬਾਰੇ ਕਰਦੇ ਆਂ, ਨਾ ਕਿ ਉਦਾਂ ਹੀ ਆਪਾਂ ਪੇਂਟ ਦੇ ਉੱਪਰ ਪੇਂਟ ਚੜਾਉਂਦੇ ਆਂ, ਕਿਉਂਕਿ ਬਹੁਤ ਲੰਮੇ ਟਾਈਮ ਬਾਅਦ ਅੱਜ ਵਾਰੀ ਆਈ ਹੈ ਇਸ ਮੈਸੀ ਟਰੈਕਟਰ ਦੀ ਆਪਣੀ। ਚਲੋ ਬਾਕੀ ਤੁਹਾਨੂੰ ਕੀ ਕੀ ਵਰਕ ਅੱਜ ਕਰਾਂਗੇ, ਬਾਕੀ ਇੱਥੇ ਪ੍ਰਾਈਮਰ ਵਗੈਰਾ ਅੱਜ ਲਾਵਾਂਗੇ ਆਪਾਂ, ਤੇ ਤੁਹਾਨੂੰ ਸਾਰਾ ਇਸ ਵੀਡੀਓ ਦੇ ਵਿੱਚ ਸਾਰਾ ਐਂਡ ਤੱਕ ਤੁਸੀਂ ਬਣੇ ਰਹੋ, ਸਾਰਾ ਕੁਝ ਦਿਖਾਵਾਂਗੇ ਆਪਾਂ। ਲਓ ਸੱਜਣੋ, ਅੱਜ ਆਏ ਸੀ ਆਪਾਂ ਸ਼ਹਿਰ ਕੋਟਕਪੂਰਾ, ਜੋ ਫੋਰਡ ਟਰੈਕਟਰ MP ਵਾਲਾ ਲੈ ਕੇ। ਸੋ ਅੱਜ ਇਸ ਟਰੈਕਟਰ ਦੇ ਆਪਾਂ ਸਟਿੱਕਰ ਕਿੱਟ ਵਗੈਰਾ ਲਵਾ ਰਹੇ ਹਾਂ। ਬਾਕੀ ਆ ਦੇਖ ਰਹੇ ਹੋ ਤੁਸੀਂ, ਮਰਗਾੜ ਵਗੈਰਾ ਦੇ ਸਟਿੱਕਰ ਲਾਤੇ ਆਪਾਂ। ਬਾਕੀ ਆ ਦੇਖੋ ਤੁਸੀਂ, ਸਟਿੱਕਰ ਵਗੈਰਾ ਆਪਾਂ ਓਰੀਜਨਲ ਲਾਤੇ ਇਹਦੇ। ਕਿਵੇਂ ਲੱਗ ਰਿਹਾ ਹੈਗਾ, ਜਰੂਰ ਕਮੈਂਟ ਦੇ ਵਿੱਚ ਦੱਸਣਾ। ਬਾਕੀ ਟਰੈਕਟਰ ਦੀ ਖੜਾਵਾ ਲੁੱਕ ਤੁਸੀਂ ਦੇਖ ਸਕਦੇ ਹੋ। ਬਾਕੀ ਸਾਰੇ ਸਟਿੱਕਰ ਆਪਣੇ ਲੱਗ ਚੁੱਕੇ ਆ। ਸੋ ਆਪਣੇ ਆਹ ਸਟਿੱਕਰ ਆਪਣੇ ਵਾਲਾ ਰਹਿ ਗਿਆ ਲਾਉਣ ਵਾਲਾ, GNT BARGARI ਵਾਲਾ, ਉਹ ਬਣਵਾਈ ਜਾਂਦੇ ਆਪਾਂ। ਹੋਰ ਬਾਈ, ਠੀਕ ਆ, ਕਿਵੇਂ ਆ? ਠੀਕ ਠਾਕ ਆ? ਤੇ ਬਾਈ ਕੋਲੇ ਆਏ ਸੀ ਇੱਥੇ ਆਪਾਂ, ਤੇ ਇੱਧਰ ਮੁੰਡਾ ਬਣਾ ਰਿਹਾ ਸਟਿੱਕਰ ਜਿਹੜਾ ਆਪਣਾ ਬੰਪਰ ਤੇ ਲਾਉਣਾਗਾ। ਤੇ ਉਸ ਤੋਂ ਬਾਅਦ ਚੱਲਦੇ ਹਾਂ ਆਪਾਂ ਛਤਰੀ ਵਾਲੇ ਕੋਲੇ, ਗੁਰੂ ਨਾਨਕ ਟਰੈਕਟਰ ਤੇ। ਤੇ ਬਾਕੀ ਤੁਹਾਨੂੰ ਲੋਗੋ ਜਿਹੜਾ ਭਰਾ ਨੇ ਛਤਰੀ ਦੇ ਵਿੱਚ ਲਵਾਉਣਾਗਾ, ਉਹ ਬਣਵਾ ਲਿਆ ਸੀ ਇੱਥੋਂ। ਜੋ ਆਹ ਲੋਗੋ ਲਵਾਉਣਾ ਆਪਾਂ ਛਤਰੀ ਦੇ ਵਿੱਚ ਜੋ ਜਗੂਗਾ। ਤੇ ਚਲੋ ਚੱਲਦੇ ਹਾਂ ਆਪਾਂ ਉੱਥੇ, ਤੇ ਉੱਥੋਂ ਦਾ ਰਿਵਿਊ ਤੁਹਾਨੂੰ ਦਿੰਦੇ ਹਾਂ DVD ਦੇ ਵਿੱਚ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ।
ਲਓ ਸੱਜਣੋ, ਬਾਕੀ ਬੜੇ ਲੰਮੇ ਸਮੇਂ ਦੀ ਮਿਹਨਤ ਬਾਅਦ ਅੱਜ ਆਪਣਾ ਸੋਨਾਲੀਕਾ ਹੋ ਗਿਆ ਤਿਆਰ। ਤੇ ਬਾਕੀ ਲੀਕਿੰਗ ਸ਼ੀਕਿੰਗ ਤੁਸੀਂ ਦੇਖ ਸਕਦੇ ਹੋ ਕਿਤੋਂ ਨਹੀਂ ਹੋਈ ਇਹਦੀ। ਤੇ ਤੁਹਾਨੂੰ ਬਾਕੀ ਮੋੜ ਕੇ ਦਿਖਾਉਣਾ ਕਿੰਨਾ ਕੁ ਰੈਲਾ ਟਰੈਕਟਰ ਆ। ਦੇਖੋ, ਇਹ ਬਿਲਕੁਲ ਆਰਾਮ ਨਾਲ ਮੁੜਦਾ, ਕੋਈ ਟਰੈਕਟਰ ਭਾਰਾ ਨਹੀਂਗਾ। ਮੋੜੀ ਸਟੀਅਰਿੰਗ ਓਏ। ਬਾਕੀ ਤੁਹਾਨੂੰ ਮੋੜ ਕੇ ਦੂਰੋਂ ਦਿਖਾਉਣਾ ਕਿਉਂਕਿ ਨੇੜੇ ਨਹੀਂ ਪਤਾ ਲੱਗਦਾ। ਮੋੜ ਆ, ਬਿਲਕੁਲ ਆਰਾਮ ਨਾਲ ਸਲੋ ਰੇਸ ਤੇ ਮੁੜਦਾ ਟਰੈਕਟਰ ਆ। ਫਿਟਿੰਗ ਚੈੱਕ ਕਰ ਸਕਦੇ ਹੋ ਤੁਸੀਂ, ਐਨ ਜੈਨੂਅਨ ਤਰੀਕੇ ਨਾਲ ਫਿਟਿੰਗ ਹੋਈ ਹੈ ਟਰੈਕਟਰ ਦੀ। ਬਾਕੀ ਇੱਧਰ ਆਪਣਾ 3 ਸਪੀਡ ਵਾਲਾ ਲੀਵਰ ਆ ਚੁੱਕਿਆ ਹੈਗਾ। ਆਹ ਟਰੈਕਟਰ ਦੀ ਸਾਊਂਡ ਬਣੀ ਆਪਣੀ। ਚਲੋ ਸੱਜਣੋ, ਬਾਕੀ ਆਪਣੇ ਤੇ ਜੈਕ ਰਹਿ ਗਏ ਇਕੱਲੇ, ਤੇ ਬਾਕੀ ਜੈਕ ਲਿਆਉਣੇ ਲਵਾ ਕੇ ਤੇ ਆਪਾਂ, ਦੇਖੋ ਇੱਥੇ ਜੈਕ ਲੱਗਣੇ ਆਪਣੇ। ਦੇਖਦੇ ਆ ਸਿੰਗਲ ਲਵਾਉਂਦੇ ਆ ਜਾਂ ਡਬਲ ਲਵਾਉਂਦੇ ਆ। ਮੇਰੇ ਹਿਸਾਬ ਨਾਲ ਡਬਲ ਹੀ ਲਵਾਵਾਂਗੇ ਆਪਾਂ। ਡਬਲ ਜੈਕ ਰਹਿ ਗਿਆ ਆਪਣਾ ਲਵਾਉਣ ਵਾਲਾ, ਤੇ ਬਾਕੀ ਐਨ ਓਕੇ ਹੋ ਗਿਆ ਕੰਮ ਆਪਣਾ ਸਾਰਾ। ਚਲੋ ਸੱਜਣੋ, ਬਾਕੀ ਕਰਦੇ ਆਪਾਂ ਕਲੱਚ ਦੀ ਫਿਟਿੰਗ, ਤੇ ਬਾਕੀ ਤੁਹਾਨੂੰ ਫਿੰਗਰਾਂ ਵਗੈਰਾ ਦੀ ਸੈਟਿੰਗ ਬਾਰੇ ਜ਼ਰੂਰ ਦੱਸਾਂਗੇ, ਕਿਉਂਕਿ ਕਈ ਭਰਾਵਾਂ ਦਾ ਕਮੈਂਟ ਆਉਂਦਾ ਵੀ 59 ਗੇਅਰਾਂ ਦੀ ਫਿੰਗਰ ਸੈਟਿੰਗ ਕਿੰਨੀ ਕਰਦੇ ਜਾਂ ਕੀ ਹਿਸਾਬ ਕਿਤਾਬ ਕਰਦੇ ਹੋ ਤੁਸੀਂ। ਤੇ ਚਲੋ ਬਾਕੀ ਕਰਦੇ ਹਾਂ ਫਿੰਗਰਾਂ ਦੀ ਸੈਟਿੰਗ, ਤੇ ਬਾਕੀ ਉਸ ਤੋਂ ਬਾਅਦ ਪ੍ਰੈਸ਼ਰ ਪਲੇਟ ਤੇ ਜੋ ਫਿੰਗਰਾਂ ਆਪਾਂ ਬਦਲਣੀਆਂ ਪੈਣਗੀਆਂ ਆਪਾਂ ਨੂੰ, ਤੇ ਉਹ ਆਪਾਂ ਨਵੀਆਂ ਪਾਵਾਂਗੇ, ਤੇ ਬਾਕੀ ਬੈਰਿੰਗ ਬੂਰਿੰਗ ਆਪਾਂ ਨੂੰ ਗਰੀਸ ਕਰਕੇ ਪਾਉਣੇ ਪੈਣਗੇ। ਚਲੋ ਸੱਜਣੋ, ਬਾਕੀ ਜੋ 59 ਗੇਅਰਾਂ ਚ ਪਾਰਟਸ ਪਾ ਰਹੇ ਆ, ਤੁਹਾਨੂੰ ਉਹ ਵੀ ਨਿਗਾਹ ਮਰਾ ਦਈਏ। ਤੇ ਜਿਹੜੀ ਆਪਣੀ ਪੀਟੀਓ ਵਾਲੀ ਪਲੇਟ ਆ, ਉਹ ਆਪਾਂ ਲੁੱਕ ਕੰਪਨੀ ਦੀ ਪਾ ਰਹੇ ਆ। ਬਾਕੀ ਜਿਹੜੀ ਗੇਅਰਾਂ ਵਾਲੀ ਪਲੇਟ ਆ, ਉਹ ਸਟੈਂਡਰਡ ਕੰਪਨੀ ਦੀ ਯੂਜ਼ ਕਰ ਰਹੇ ਆ ਆਪਾਂ। ਆਹ ਦੇਖੋ, ਸਟੈਂਡਰਡ ਕੰਪਨੀ ਦੀ ਯੂਜ਼ ਕਰ ਰਹੇ ਆ। ਇੱਧਰ ਆਪਣਾ ਫੇਸ ਵਗੈਰਾ ਉਤਰ ਚੁੱਕਿਆ ਹੈਗਾ।
ਜੋ ਬੋਲਟ ਵਗੈਰਾ, ਆਈ ਬੋਲਟ ਵਗੈਰਾ, ਉਹ ਸੋਨਾਲੀਕਾ ਕੰਪਨੀ ਦੇ ਜੈਨੂਅਨ ਯੂਜ਼ ਕਰ ਰਹੇ ਹਾਂ ਆਪਾਂ। ਫਿੰਗਰਾਂ ਵੀ ਆਪਣਾ ਕੰਪਨੀ ਦੇ ਯੂਜ਼ ਕਰ ਰਹੇ ਰੀਰੋਸ਼ਨ ਦੀਆਂ। ਆ ਦੇਖੋ ਸਾਰੇ ਫਿੰਗਰ ਵਗੈਰਾ, ਬੋਲਟ ਵਗੈਰਾ, ਆ ਫਿੰਗਰਾਂ ਵੀ ਓਰੀਜਨਲ ਕੰਪਨੀ ਦੀਆਂ ਯੂਜ਼ ਕਰ ਰਹੇ ਆ। ਤੇ ਚਲੋ ਇਸ ਤੋਂ ਬਾਅਦ ਕਰਦੇ ਹਾਂ ਫਿਟਿੰਗ ਆਪਾਂ। ਤੇ ਆਹ ਟੋਪੀਆਂ ਵਗੈਰਾ ਵੀ ਆਪਾਂ ਬਦਲਣੀਆਂ, ਕਿਉਂਕਿ ਟੋਪੀਆਂ ਵਗੈਰਾ ਆਪਣੀਆਂ ਖਰਾਬ ਆ। ਤਾਂ ਫਿੰਗਰਾਂ ਵੀ ਆਪਣੀਆਂ ਕੱਟੀਆਂ ਹੋਈਆਂ, ਜਿਹਦੇ ਕਾਰਨ ਕਰਕੇ ਆਪਾਂ ਨੂੰ ਇਹ ਵੀ ਬਦਲਣੀਆਂ ਪੈਣਗੀਆਂ। ਤੇ ਚਲੋ ਇਹ ਵੀ ਕਰਦੇ ਹਾਂ ਚੇਂਜ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ, ਬਾਕੀ ਤੁਹਾਨੂੰ ਸੈਟਿੰਗ ਵਗੈਰਾ। ਕਿਉਂਕਿ ਪਹਿਲਾਂ ਆਪਾਂ ਇਹਦੀ ਫਿਟਿੰਗ ਕਰ ਲਈਏ ਫਿੰਗਰਾਂ ਦੀ, ਕਿਉਂਕਿ ਇਹਦੇ ਬਾਰੇ ਤਾਂ ਹਰ ਨੂੰ ਪਤਾ ਹੈ ਕਿ ਕਿੱਦਾਂ ਫਿਟਿੰਗ ਹੁੰਦੀ ਹੈ। ਬਾਕੀ ਤੁਹਾਨੂੰ ਸੈਟਿੰਗ ਵਗੈਰਾ ਮੇਨ ਮੇਨ ਚੀਜ਼ਾਂ ਬਾਰੇ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ। ਚਲੋ ਬਾਕੀ ਆਪਣਾ ਫਿੰਗਰਾਂ ਫਿਟਿੰਗ ਹੋ ਗਈਆਂ। ਤੇ ਸੋ ਇਸ ਤੋਂ ਬਾਅਦ ਆਪਾਂ ਪਾ ਕੇ ਪੀਟੀਓ ਵਾਲੀ ਪਲੇਟ ਤੇ ਉਸ ਤੋਂ ਬਾਅਦ ਕਰਦੇ ਹਾਂ ਫਿਟਿੰਗ। ਤੇ ਜੋ ਸਪਰਿੰਗ ਵਗੈਰਾ ਉਹ ਸੋਨਾਲੀਕਾ ਕੰਪਨੀ ਦੇ ਆਪਾਂ ਯੂਜ਼ ਕੀਤੇ ਆ। ਆਹ ਦੇਖ ਲਓ, ਆਹ ਸੋਨਾਲੀਕਾ ਕੰਪਨੀ ਦੇ ਯੂਜ਼ ਕੀਤੇ ਸਾਰੇ। ਚਲੋ ਸੱਜਣੋ ਬਾਕੀ ਕਰਦੇ ਹਾਂ ਫਿਟਿੰਗ, ਬਾਕੀ ਜਿਹੜੀ ਰਹਿੰਦੀ ਆ। ਫਿੰਗਰਾਂ ਵਗੈਰਾ ਵੀ ਆਪਾਂ ਏਜੰਸੀ ਦੀਆਂ ਹੀ ਯੂਜ਼ ਕੀਤੀਆਂ। ਚਲੋ ਸੱਜਣੋ ਕਰਦੇ ਆਪਾਂ ਫਿੰਗਰਾਂ ਦੀ ਫਿਟਿੰਗ। ਤੇ ਬਾਕੀ ਆਪਣੀ ਫਿੰਗਰਾਂ ਦੀ ਐਡਜਸਟਮੈਂਟ ਲਗਭਗ ਹੋ ਚੁੱਕੀ ਹੈ, ਜਿਹੜੀ ਆਪਾਂ 4.3 ਕੀਤੀ ਹੈ ਗੇਅਰਾਂ ਵਾਲੀ, ਕਿਉਂਕਿ ਅੱਡੋ ਅੱਡ ਮਕੈਨਿਕ ਦਾ ਅੱਡੋ ਅੱਡ ਤਰੀਕਾ ਹੁੰਦਾ ਆਪੀ ਉਹਦੀ ਸੈਟਿੰਗ ਕਰਨ ਦਾ। ਜੋ ਅਸੀਂ ਆਪਦੇ ਹਿਸਾਬ ਨਾਲ ਸੈਟਿੰਗ ਕਰਦੇ ਹਾਂ, ਉਹ ਹਿਸਾਬ ਨਾਲ ਤੁਹਾਨੂੰ ਫਿੰਗਰਾਂ ਦੀ ਸੈਟਿੰਗ ਦੱਸ ਰਹੇ ਹਾਂ। ਜੋ ਅਸੀਂ ਕੀਤੀ ਆ ਕਲੱਚ ਪਲੇਟ ਤੋਂ ਗੇਅਰਾਂ ਵਾਲੀ ਦੀ ਕੀਤੀ 4.3, ਤੇ ਜਿਹੜੀ ਪੀਟੀਓ ਦੀ ਅੰਦਰਲੀ ਪੱਤੀ ਤੋਂ ਮਿਣਤੀ ਕੀਤੀ ਹੈ 3.5। ਜੋ ਆ ਅੰਦਰਲੀ ਪੱਤੀ ਤੋਂ, ਇਹਦੀ ਦਿਖਾ, ਆਹ ਪੱਤੀ ਤੋਂ ਮਿਣਤੀ ਕਰਦੇ ਨੇ ਅਸੀਂ ਇੱਥੋਂ ਕਲੱਚ ਪਲੇਟ ਤੋਂ ਲੈ ਕੇ ਇੱਥੋਂ ਐਂ ਰੱਖ ਕੇ। ਤੇ ਚਲੋ ਇਸ ਤੋਂ ਬਾਅਦ ਕਰਦੇ ਹਾਂ ਆਪਾਂ ਲੌਕ ਇਹਨਾਂ ਨੂੰ, ਤੇ ਉਸ ਤੋਂ ਬਾਅਦ ਵਿੱਚ ਲਾ ਕੇ ਜੋੜ ਕਰਦੇ ਹਾਂ ਸੈਟਿੰਗ। ਚਲੋ ਸੱਜਣੋ ਬਾਕੀ ਜੋ ਆਪਣੇ ਕੋਲੇ ਸਵਰਾਜ ਟਰੈਕਟਰ ਦਬੜੀ ਖੰਨੇ ਤੋਂ ਖੁੱਲਿਆ ਵਾ ਭਰਾ ਦਾ, ਕਾਲੇ ਵੀਰ ਦਾ, ਤੇ ਸੋ ਉਹਦਾ ਪਾਰਟਸ ਲੈਣ ਲਈ ਆਪਾਂ ਆਏ ਸੀਗੇ ਕੋਟਕਪੂਰੇ। ਤੇ ਬਾਕੀ ਚਲੋ ਮੁੰਡਿਆਂ ਦੇ ਭੁੱਖ ਲੱਗੀ ਆ ਤੇ ਆਪਾਂ ਇੱਧਰ ਪੀਜ਼ਾ ਹੱਟ ਤੇ ਖੜੇ ਸੀਗੇ। ਤੇ ਬਾਕੀ ਹੋਰ ਬਾਈ ਜੀ ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ।
ਹੋਰ ਬਾਈ?
ਵਧੀਆ ਜੀ, ਵਧੀਆ ਵਧੀਆ ਵਧੀਆ।
ਠੀਕ ਹੈ। ਬਾਈ ਦਾ ਨਾਂ ਤਾਂ ਕਾਲਾ, ਤੇਰਾ ਨਾਂ ਕੀ ਹੈ?
ਗੋਰਾ।
ਗੋਰਾ।
ਅੱਛਾ ਗੋਰਾ, ਇੱਕ ਕਾਲਾ ਇੱਕ ਗੋਰਾ, ਇਹਦਾ ਕੀ ਫਰਕ?
ਹਾਂ ਹਾਂ।
ਇਹਦਾ ਰੰਗ ਕਾਲਾ ਨਹੀਂ, ਰੰਗ ਤਾਂ ਸੇਮ ਆ ਯਾਰ।
ਹੂੰ। ਬਸ ਨਹੀਂ।
ਅੱਛਾ ਉਦਾਂ ਹੀ ਆਖਿਆ
ਦਿਲ ਦਾ ਗੋਰਾ ਨੂੰ ਬੰਦਾ ਤਾਂ ਕਰਕੇ ਗੋਰਾ ਗਿਆ।
ਦਿਲ ਦਾ ਗੋਰਾ, ਠੀਕ ਹੈ, ਕਾਲਾ ਦਿਲ ਦਾ
ਅਸੀਂ ਵੀ ਗੋਰੇ ਹੀ ਆ।
ਹਾਂ।
ਹੈ।
ਨਹੀਂ ਨਹੀਂ, ਦਿਲ ਦੇ ਤਾਂ ਸਾਰੇ ਹੀ ਗੋਰੇ ਆ।
ਠੀਕ ਆ ਠੀਕ ਆ ਠੀਕ ਆ ਠੀਕ ਆ। ਚਰਨੀ ਕਿੱਧਰ ਗਿਆ ਫਿਰ, ਅੱਜ ਆਇਆ ਨਹੀਂ?
ਅੱਜ ਉਹ ਰਿਸ਼ਤੇਦਾਰੀ 'ਚ ਗਿਆ ਵਾ।
ਉਹ ਬਸ ਉਹ ਹੀ।
ਅੱਛਾ ਅੱਛਾ, ਰਿਸ਼ਤੇਦਾਰੀ ਚ ਗਿਆ ਵਾ, ਠੀਕ ਆ।
ਹੂੰ ਹੂੰ।
ਇਹ ਆਏ ਤੱਕ ਸਾਊਂਡ ਸੀ ਟਰੈਕਟਰ ਤੇ ਟਰੈਕਟਰ ਨੂੰ ਹਜੇ ਹੱਥ ਨਹੀਂ ਲਾਇਆ।
ਹੋਰ।
ਠੀਕ ਹੈ ਠੀਕ ਹੈ। ਤੇ ਫਿਰ ਕੀ ਅੱਜ ਆਰਡਰ ਕੀਤਾਗਾ?
ਮਾਸਟਰ ਪੀਜ਼ਾ।
ਪੀਜ਼ਾ, ਠੀਕ ਆ। ਕਿਹਨੂੰ ਪੀਜ਼ਾ?
ਜਿਹੜੀ ਚੀਜ਼ ਆਊਗੀ ਉਹੀ ਪੀਵਾਂਗੇ।
ਪੀਣ ਵਾਲੀ ਚੀਜ਼ ਹੈ, ਠੀਕ ਆ। ਤੇ ਚਲੋ ਸੱਜਣੋ, ਇਸ ਤੋਂ ਬਾਅਦ ਆਪਾਂ ਚੱਲਦੇ ਆਂ ਜੋ ਸਪੇਅਰ ਪਾਰਟ ਵਾਲੀ ਸ਼ਾਪ ਤੇ, ਤੇ ਤੁਹਾਨੂੰ ਉੱਥੋਂ ਦਾ ਵੀ ਰਿਵਿਊ ਦਿੰਨੇ ਆ। ਤੇ ਚਲੋ ਚੱਲੀਏ।
ਆਓ ਚੱਲ ਗਏ ਜੀ।
ਤੇ ਪਹਿਲਾਂ ਪੀਜ਼ਾ ਦਿਖਾ ਦਈਏ, ਮੈਂ ਹਜੇ ਕਿਤੇ ਚੱਲੋ।
ਪੀਜ਼ਾ ਦਿਖਾਉਣਾ ਹੁਣ।
ਠੀਕ ਹੈ, ਦਿਖਾ ਦਿਆਂਗੇ, ਠੀਕ ਹੈ।
ਮੈਂ ਠੀਕ ਹੈ, ਕੋਈ ਗੱਲ।
ਹਾਂ ਵੀ ਸੱਜਣੋ, ਬਾਕੀ ਕੋਟਕਪੂਰੇ ਤੋਂ ਆਪਾਂ ਆ ਗਏ ਸੀਗੇ। ਚਲੋ ਜੋ ਆਪਣਾ ਨਾਟਗਰਾਂ ਦਾ ਇੰਜਨ ਖੁੱਲ ਗਿਆਗਾ ਤੇ ਜੋ ਕੋਟਕਪੂਰੇ ਵਾਲਾ ਕੰਮ ਸੀ ਉਹ ਆਪਾਂ ਕਰ ਆਏ, ਕਿਉਂਕਿ ਜੋ ਸਮਾਨ ਸੀ ਆਪਾਂ ਕੁਝ ਰਹਿੰਦਾ ਸੀਗਾ 855 ਜਦੋਂ ਦੌੜੀ ਖਾਨੇ ਤੋਂ ਕਰ ਰਹੇ ਆਪਾਂ ਤਿਆਰ, ਕਿਉਂਕਿ ਉਹਦੀ ਕਲੱਚ ਸ਼ਾਫਟ ਤੇ ਗਰਾਰੀ ਵਗੈਰਾ ਰਹਿੰਦੀ ਸੀਗੀ, ਉਹ ਆਪਾਂ ਖਰਾਦ ਵਾਲੀ ਦੁਕਾਨ ਤੇ ਸੈਟਿੰਗ ਕਰਨੀ ਫੜਾਇਆ ਏ। ਤੇ ਚਲੋ ਇੱਕ ਜੋ ਆ ਮੈਸੀ ਖੜਾ ਗਾ, ਇਹਦਾ ਆਪਾਂ ਸਿਰਫ ਆਰਮੀ ਡੋਲ ਦੀ ਸੀਲ ਵਗੈਰਾ ਹੀ ਪਾਉਣੀ ਹੈ ਨਵੀਂ। ਇੱਧਰ ਜੋ ਸੀਲ ਵਗੈਰਾ ਆਪਾਂ ਫਿੱਟ ਕਰਨੀ ਹੈ ਨਵੀਂ। ਚਲੋ ਸੱਜਣੋ, ਕੱਲ ਨੂੰ ਆਪਣੇ ਪਾਰਟ ਸ਼ੁਰੂ ਆ। ਜੋ ਆਪਣੇ ਕੋਲੇ ਸਵਰਾਜ ਟਰੈਕਟਰ ਦੌੜੀ ਖਾਨੇ ਤੋਂ ਆਇਆ ਸੀਗਾ, ਕਾਲੇ ਭਰਾ ਦਾ, ਕਾਲੇ ਦਾ, ਕਾਲਾ ਵੀਰ ਦਾ, ਤੇ ਜੋ ਇਹਦਾ ਕੰਮ ਆਪਣਾ ਸਟਾਰਟ ਆ ਸਵੇਰੇ। ਤੇ ਕੱਲ ਤੋਂ ਆਪਣੇ ਦੇ ਪਾਰਟ 2, ਪਾਰਟ 3, ਪਾਰਟ 4, ਪਾਰਟ 5 ਜਿੰਨੇ ਵੀ ਪਾਰਟ ਬਣੇ ਸੋ ਜੋ ਸਟਾਰਟ ਆ। ਬਾਕੀ ਇਸ ਟਰੈਕਟਰ ਦਾ ਜੋ ਸਟਾਰਟਿੰਗ ਜਿੰਨਾ ਚਿਰ ਸਟਾਰਟ ਨਹੀਂ ਹੁੰਦਾ ਉਹਨਾਂ ਚਿਰ ਇਹਦੇ ਪਾਰਟ ਜ਼ਰੂਰ ਆਉਣਗੇ ਆਪਣੇ, ਤੇ ਜ਼ਰੂਰ ਦੇਖਣਾ। ਬਾਕੀ ਤੱਕ ਇੱਕ ਜੋ ਨਾਟਕਰ ਆਪਣੇ ਕੋਲੇ ਹੁਸ਼ਿਆਰਪੁਰ ਤੋਂ ਆਇਆ ਸੀਗਾ, ਉਹ ਵੀ ਆਪਣਾ ਇੰਜਨ ਖੁੱਲ ਚੁੱਕਿਆਗਾ, ਕਿਉਂਕਿ ਇਸ ਟਰੈਕਟਰ ਦਾ ਆਪਾਂ ਇੰਜਨ ਹੀ ਸਾਰਾ ਬਣਿਆ ਤਣਾ ਚੇਂਜ ਕਰਾਂਗੇ, ਕਿਉਂਕਿ ਇਸ ਟਰੈਕਟਰ ਦੇ ਆਪਾਂ ਇੰਜਨ ਜੋ ਆ 75 HP ਵਾਲਾ ਲਾ ਰਹੇ ਆ, ਟਰਬੋ ਇੰਜਨ। ਬਾਕੀ ਉਸ ਟਰੈਕਟਰ ਦੇ ਟਰਬੋ ਵਗੈਰਾ ਦੀ ਆਪਾਂ ਮੋਡੀਫਿਕੇਸ਼ਨ ਜ਼ਰੂਰ ਕਰਾਵਾਂਗੇ, ਕਿਉਂਕਿ ਇਹਨੇ ਖਚਾਈ ਉੱਦਾਂ ਕਰਨੀ ਨਹੀਂਗੀ। ਕੋਟ ਉਮਰ ਵਾਲਾ ਟਰੈਕਟਰ ਸੋਨਾਲੀਕਾ ਸੀ, ਉਹ ਵੀ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ, ਉਹ ਵੀ ਆਪਣਾ ਕੰਪਲੀਟ ਹੋ ਚੁੱਕਿਆ ਹੈਗਾ। ਤੇ ਅੱਜ ਉਹਦਾ ਜੋ ਕੰਮ ਪੈਂਡਿੰਗ ਰਹਿ ਗਿਆ, ਇੱਕ ਤਾਂ ਆਪਾਂ ਉਹਦੇ ਪੇਂਟ ਦੀ ਟੱਚਿੰਗ ਕਰਨ ਵਾਲੀ ਰਹਿ ਗਈ। ਚਲੋ ਇੱਧਰ ਇੱਕ ਝਲਕ ਮਰਾ ਦਿੰਦੇ ਆ ਟਰੈਕਟਰ ਤੇ। ਇੱਧਰ ਜੋ ਮੈਸੀ ਟਰੈਕਟਰ ਉਹਦੇ ਪ੍ਰਾਈਮਰ ਵਗੈਰਾ ਲੱਗ ਚੁੱਕਿਆ ਆਪਣਾ, ਜੋ ਸਰਦਾਰ ਬਲਕੌਰ ਸਿੰਘ ਜੀ ਦਾ ਟਰੈਕਟਰ ਆ, ਜੋ ਇਸ ਟਰੈਕਟਰ ਦੇ ਉੱਪਰ ਪ੍ਰਾਈਮਰ ਵਗੈਰਾ ਲੱਗ ਗਿਆ ਆਪਣਾ। ਆਹ ਦੇਖੋ, ਸਾਰਾ ਪ੍ਰਾਈਮਰ ਵਗੈਰਾ ਲਾਤਾ ਆਪਾਂ ਦਾ। ਇੱਧਰ ਜੋ ਸੋਨਾਲੀਕਾ ਆ ਖੜਾ ਆਪਣਾ। ਜੋ ਇਸ ਟਰੈਕਟਰ ਦੇ ਵਿੱਚ ਪੈਂਡਿੰਗ ਦੋ ਤਿੰਨ ਕੰਮ ਰਹਿ ਗਏ, ਇੱਕ ਤਾਂ ਆਪਾਂ ਇਹਦੇ ਟਾਇਰ ਪਾਉਣ ਵਾਲੇ ਰਹਿ ਗਏ ਆਪਣੇ, ਤੇ ਬਾਕੀ ਇਹਦੇ ਜੋ ਇੱਕ ਸਿਲੰਡਰ ਜੈਕ ਵਗੈਰਾ ਲਵਾਉਣੇ ਆਪਾਂ ਉਹ ਰਹਿ ਗਏ। ਹੋਰ ਸਭ ਜਗ੍ਹਾ ਤੋਂ ਠੀਕ ਆ। ਬਾਕੀ ਚਲਾ ਚਲੂ ਕੇ ਇਹਨੂੰ ਚੈੱਕ ਅਪ ਕਰ ਲਿਆ ਦਾ, ਐਂਡ ਓਕੇ ਆ। ਆਹ ਤੁਸੀਂ ਫਿਟਿੰਗ ਵਗੈਰਾ ਆਪਣੀ ਵੇਖ ਸਕਦੇ ਹੋ ਪਾਈਪਲਾਈਨ ਦੀ। ਆ ਦੇਖੋ, ਸਾਰੀ ਪਾਵਰ ਸਟੀਅਰਿੰਗ ਵਗੈਰਾ ਦੀ ਪਾਈਪਲਾਈਨ ਦੀ ਫਿਟਿੰਗ ਤੁਸੀਂ ਸਾਰੀ ਦੇਖ ਸਕਦੇ ਹੋ। ਐਨ ਕਲੰਪ ਵਗੈਰਾ, ਪੱਤੀਆਂ ਵਗੈਰਾ ਲਾ ਕੇ ਸਾਰੀ ਜੈਨੂਅਨ ਕੰਪਨੀ ਵਾਂਗੂ ਫਿਟਿੰਗ ਕੀਤੀ ਆ। ਇੱਧਰ ਵੀ ਫਿਟਿੰਗ ਤੁਸੀਂ ਦੇਖ ਸਕਦੇ ਹੋ ਆਪਣੀ, ਐਨ ਓਕੇ ਆ।
ਕਮੈਂਟ 'ਚ ਜ਼ਰੂਰ ਦੱਸਣਾ ਕਿਵੇਂ ਗੱਲਬਾਤ ਲੱਗੀ ਟਰੈਕਟਰ ਦੀ, ਕਿਵੇਂ ਫਿਟਿੰਗ ਲੱਗੀ ਤੁਹਾਨੂੰ ਪਾਵਰ ਸਟੀਅਰਿੰਗ ਦੀ, ਸਾਰੀ ਜ਼ਰੂਰ ਕਮੈਂਟ ਦੇ ਵਿੱਚ ਦੱਸਣਾ। ਇੱਧਰ ਆਪਣਾ ਜੋ ਇਹਦੇ ਮਡਗਾਰਡ ਰੈਮ, ਸੌਰੀ ਮਡਗਾਰਡ ਤਾਂ ਨਹੀਂ ਕਰਨੇ ਆਪਾਂ, ਵੈਸੇ ਰੈਮ ਹੀ ਇਕੱਲੇ ਪੇਂਟ ਕਰਨੇ ਆ। ਜੋ ਆਹ ਰੈਮ ਆਪਾਂ 16 ਵਾਲੇ ਲਿਆਏ ਸੀ ਇਹਦੇ, ਆਹ 750 ਵਾਲੇ ਆ ਗਏ ਅਗਲੇ ਰੈਮ, ਆਹ ਇਹਦੀਆਂ ਥਾਲੀਆਂ ਆ ਗਈਆਂ, ਇਹ ਵੀ ਆਪਾਂ ਪੇਂਟ ਕਰ ਰਹੇ ਹਾਂ ਕਿਉਂਕਿ ਇਹਦਾ ਜੋ ਪੇਂਟ ਆਪਾਂ ਮਿਰਮਾ ਨਾਲ ਮੈਚ ਕਰਨਾ ਹੈਗਾ। ਇੱਧਰ ਜੋ ਆ ਮੈਸੀ ਦੀਆਂ ਥਾਲੀਆਂ ਵਗੈਰਾ ਦਾ ਰੰਗ ਆਪਣਾ ਉਤਰ ਚੁੱਕਿਆ ਹੈਗਾ। ਇੱਧਰ ਬੋਬੀ ਪੇਂਟਰ ਬਣਾ ਰਿਹਾ ਰੰਗ। ਹੋਰ ਬੋਬੀ ਪੇਂਟਰ ਕਿਵੇਂ ਆ ਫਿਰ?
ਜੀ ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਕਿਹੜੇ ਟਰੈਕਟਰ ਦਾ ਬਣਾਈ ਜਾਂਦਾ ਰੰਗ?
ਇਹ ਸੋਨਾਲੀਕਾ।
ਅੱਛਾ ਅੱਛਾ, ਕਿਹੜਾ ਸ਼ੇਡ ਰੱਖਣਾਗਾ?
ਸ਼ੇਡ ਜੈਨੂਅਨ ਰੱਖਾਂਗੇ ਜੀ।
ਆਇਆ ਜੈਨੀ ਰੱਖੇਗਾ, ਠੀਕ ਹੈ ਠੀਕ ਆ। ਤੇ ਮੈਸੀ ਦਾ ਕੰਮ ਫਿਰ ਚੱਲ ਰਿਹਾ ਜੋਰਾਂ ਤੇ?
ਮੈਸੀ ਦਾ ਵੀ ਚੱਲ ਰਿਹਾ, ਮੈਸੀ ਦੀ ਵੀ ਤਿਆਰੀ ਆ, ਹੋਰ 10 ਦਿਨਾਂ ਨੂੰ ਤਿਆਰ ਹੋ ਜਾਣਾ।
ਠੀਕ ਆ। ਤੇ ਜਿਹੜਾ ਆਪਣਾ ਸੋਨਾਲੀਕਾ ਉੱਥੋਂ ਵਾਲਾ ਦਿੱਲੀ ਵਾਲਾ ਉਹ?
ਦਿੱਲੀ ਵਾਲਾ ਵੀ ਭੇਜਦੇ ਆਪਾਂ।
ਅੱਛਾ, ਨਹੀਂ ਨਹੀਂ, ਉਹਦਾ ਐਮਪੀ ਵਾਲਾ ਸੀ, ਦਿੱਲੀ ਵਾਲਾ ਜਿਹੜਾ ਕਰਨਾ ਤਿਆਰ ਰੰਗ
ਹਾਂ, ਉਹ ਵੀ ਤਿਆਰ ਕਰ ਦਿੰਦੇ ਜੀ।
ਤਿਆਰੀ ਆ ਫਿਰ ਉਹਦੀ ਵੀ?
ਹਾਂ, ਮੈਸੀ ਤੋਂ ਬਾਅਦ ਉਹਦੀ ਤਿਆਰੀ ਹੈ।
ਠੀਕ ਹੈ ਠੀਕ ਹੈ। ਨਹੀਂ ਨਹੀਂ, ਉਹ ਪਹਿਲਾਂ ਵੀ ਕਰਨਾ ਨਾਲ ਆਪਾਂ।
ਕਰ ਦਾਂਗੇ ਜੀ।
ਠੀਕ ਹੈ ਠੀਕ ਹੈ ਜੀ। ਤੇ ਚਲੋ ਸੱਜਣੋ, ਬਾਕੀ ਬੋਬੀ ਪੇਂਟਰ ਨੇ ਆਪਣਾ ਰਿਵਿਊ ਦੇਤਾ ਆਪਾਂ ਨੂੰ। ਤੇ ਚਲੋ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਅਗਲੇ ਵਲੌਗ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਗਾ, ਆਪਣੇ ਆਉਣਗੇ ਸਵਰਾਜ ਟਰੈਕਟਰ ਦੇ, ਜੋ ਆਪਣੇ ਕੋਲ ਦੌੜੀ ਖਾਨੇ ਤੋਂ ਆਇਆ ਵਾ ਕਾਲੇ ਭਰਾ ਦਾ, ਤੇ ਉਹਦਾ ਜ਼ਰੂਰ ਕਰਾਂਗੇ ਤਿਆਰ ਆਪਾਂ ਕੱਲ੍ਹ ਨੂੰ ਕੰਮ। ਤੇ ਚਲੋ ਜ਼ਰੂਰ ਵੇਖਣੇ ਵੀਡੀਓ, ਕਿਉਂਕਿ ਉਹ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀਆਂ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ।